ਲੱਖਦਾਤਾ ਛਿੰਝ ਮੇਲਾ ਸੁੰਦਰ ਚੱਕ ਵਿੱਚ ਹਰ ਸਾਲ ਦੀ ਤਰ੍ਹਾਂ ਮਨਾਇਆ ਜਾਂਦਾ ਹੈ। ਦੱਸ ਦੇਈਏ ਕਿ ਸੁੰਦਰ ਚੱਕ ਕਮੇਟੀ ਵੱਲੋਂ ਇਹ ਭੰਡਾਰਾ ਤੇ ਛਿੰਝ ਮੇਲਾ ਹਰ ਸਾਲ ਦੀ ਤਰ੍ਹਾਂ ਬੜੀ ਹੀ ਧੂਮਧਾਮ ਨਾਲ ਕੀਤਾ ਜਾਂਦਾ ਹੈ ਤੇ ਇਸ ਮੌਕੇ ਤੇ ਅੱਜ ਸਾਬਕਾ ਵਿਧਾਇਕ ਜੋਗਿੰਦਰਪਾਲ ਮਹਿਮਾਨ ਤੌਰ ਤੇ ਪੁੱਜੇ ਸਨ। ਉੱਥੇ ਹੀ ਉਹਨਾਂ ਨੇ ਛਿੰਝ ਮੇਲੇ ਦਾ ਆਨੰਦ ਲਿਆ ਤੇ ਨੌਜਵਾਨ ਪੀੜ੍ਹੀ ਨੂੰ ਖੇਡਾਂ ਵੱਲ ਅਤੇ ਆਪਣੀ ਸਿਹਤ ਵੱਲ ਅਤੇ ਆਪਣੇ ਮਾਂ-ਪਿਓ ਦੀ ਦੇਖ-ਰੇਖ ਵੱਲ ਧਿਆਨ ਦੇਣ ਲਈ ਕਾਫੀ ਗੱਲਾਂ ਦਾ ਮੈਸੇਜ ਦਿੱਤਾ ਹੈ। ਸਿਹਤ ਠੀਕ ਹੋਣ ਤੋਂ ਬਾਅਦ ਲਗਾਤਾਰ ਉਹ ਪਿੰਡਾਂ ਦੇ ਵਿੱਚ ਅਤੇ ਲੋਕਾਂ ਨੂੰ ਆ ਰਹੀ ਸਮੱਸਿਆ ਨੂੰ ਲੈ ਕੇ ਲੋਕਾਂ ਦੇ ਨਾਲ ਮਿਲਦੇ ਹੋਏ ਨਜ਼ਰ ਆ ਰਹੇ ਹਨ। ਇਸੇ ਤਰ੍ਹਾਂ ਅੱਜ ਸੁੰਦਰ ਚੱਕ ਲੱਖਦਾਤਾ ਛਿੰਝ ਮੇਲੇ ਵਿੱਚ ਸਾਬਕਾ ਵਿਧਾਇਕ ਜੋਗਿੰਦਰਪਾਲ ਨੇ ਪਹੁੰਚ ਕੇ ਖੇਡ ਰਹੇ ਬੱਚਿਆਂ ਨੂੰ ਹੌਸਲਾ ਦਿੱਤਾ ਅਤੇ ਖੇਡਾਂ ਵੱਲ ਅਤੇ ਆਪਣੀ ਸਿਹਤ ਵੱਲ ਧਿਆਨ ਦੇਣ ਲਈ ਗੱਲਬਾਤ ਕਹੀ ਅਤੇ ਹੋਰ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ। ਤਦ ਤੱਕ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ PUNJAB JK NEWS।
ਨਹੀਂ ਜਾਏਗਾ। ਇਹ ਪੁਲਿਸ ਮੁਲਾਜ਼ਮਾਂ ਕੇ ਮੁਲਾਜ਼ਮ ਸਾਹਿਬ,
ਮੁਲਾਜ਼ਮ ਬਾਊ ਜੀ ਕਿੱਥੇ ਹੋ ਤੁਸੀਂ?
ਐਮਐਲਏ ਸਾਹਿਬ ਪਿੱਛੇ ਕੋਈ ਵੀ ਆ ਕੇ ਸਾਰੇ ਅੱਗੇ ਬੇਨਤੀ ਹੈ, ਥੱਲੇ ਥੱਲੇ ਬੈਠ ਲੱਗੇ ਘੋਲਣਾ ਇੱਕ ਕੁਸ਼ਤੀ ਇੱਥੇ ਘੋਲ ਕੇ
ਇੱਧਰ ਦੇਖੋ ਯਾਰ ਭਾਈ।
ਉਸ ਬੰਦੇ ਕੋਲ ਪਰਚੀ ਨਹੀਂ ਹੋਏਗੀ, ਉਹ ਬੰਦੇ ਦਾ ਕੋਈ ਪੈਸਾ ਨਹੀਂ ਮਿਲਣਾ।
ਹਾਂ ਜੀ, ਆਪਣਾ?
ਰਹਿਮਤ ਅਲੀ ਜੀ।
ਕਿੱਥੇ ਆਏ ਹੋ ਤੁਸੀਂ?
ਸੁੰਦਰ ਚੱਕ।
ਕੀ ਸੀਗਾ ਇੱਥੇ?
ਛਿੰਝ ਮੇਲਾ।
ਕੀ ਕਹਿਣਾ ਚਾਹੁੰਦੇ ਹੋ, ਅੱਜ ਕੱਲ੍ਹ ਦੀ ਜਿਹੜੀ ਯੁਵਾ ਪੀੜ੍ਹੀ ਹੈਗੀ ਹੈ ਨਸ਼ੇ ਵੱਲ ਜਾ ਰਹੀ ਹੈ, ਪੜ੍ਹਾਈ ਨੂੰ ਛੱਡ ਕੇ ਆਪਣੇ ਸਰੀਰ ਵੱਲ ਨਹੀਂ ਵੇਖ ਰਹੇ, ਨਸ਼ੇ ਵੱਲ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦਾ ਪੜ੍ਹੋ, ਅੱਗੇ ਸਿੱਖਿਆ ਵਧਾਓ, ਖੇਡੋ, ਨਸ਼ੇ ਤੋਂ ਬਚ ਕੇ ਰਹੋ। ਨਸ਼ੇ ਦੀ ਚੀਜ਼ਾਂ, ਹਰ ਚੀਜ਼ ਨਸ਼ੇ ਤੋਂ ਬਚ ਕੇ ਰਹੋ।
ਨਸ਼ੇ ਨਾਲ ਤੁਹਾਨੂੰ ਪਤਾ ਨੁਕਸਾਨ ਕਾਫੀ ਹੁੰਦਾ ਜ਼ਿੰਦਗੀ ਵੀ ਦਾਅ ਤੇ ਲੱਗ ਜਾਂਦੀ, ਕੀ ਕਹਿਣਾ ਚਾਹੁੰਦੇ?
ਜੀ। ਨਸ਼ੇ ਨਾਲ ਹਰ ਨੁਕਸਾਨ ਹੁੰਦਾ ਹੈ। ਸਪੋਰਟਸ ਵੱਲ ਆਪਣੀ ਧਿਆਨ ਦਿਓ, ਆਪਣੀ ਖੇਡਾਂ ਵੱਲ ਧਿਆਨ ਦਿਓ। ਅੱਗੇ ਹੁਣ ਆਉਣੀਆਂ ਸਕੂਲਾਂ 'ਚ ਖੇਡਾਂ ਬੰਦ ਪੰਜਾਬ ਦੀਆਂ, ਇਹਨਾਂ ਵੱਲ ਧਿਆਨ ਦਿਓ, ਨਸ਼ੇ ਵੱਲ ਧਿਆਨ ਨਹੀਂ ਦਿਓ।
ਤੁਸੀਂ ਕੀ ਬਣਨਾ ਚਾਹੁੰਦੇ ਹੋ?
ਅਸੀਂ ਬਣਨਾ ਚਾਹੁੰਦੇ ਹਾਂ ਇੰਡੀਅਨ ਆਰਮੀ।
ਹਾਂਜੀ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ? ਛਿੰਝ 'ਚ ਆਏ ਹੋ, ਛਿੰਝ ਮੇਲਾ ਕਰਵਾਇਆ ਜਾ ਰਿਹਾ ਸੁੰਦਰ ਚੱਕ ਦੇ ਵਿੱਚ।
ਦੇਖੋ, ਮੇਰੇ ਵੱਲੋਂ ਸਾਰੇ ਹੀ ਨੌਜਵਾਨਾਂ ਨੂੰ ਸੰਦੇਸ਼ ਹੈ। ਪਹਿਲੇ ਤੇ ਬਾਬੇ ਲੱਖ ਦਾਤਾ ਦੇ ਉੱਤੇ ਹਰ ਸਾਲ ਸਾਡੀ ਮੈਂਬਰ ਕਮੇਟੀ ਸੁੰਦਰ ਚੱਕ ਤੋਂ ਇਹ ਜੱਗ ਕਰਦੇ ਆ, ਦਿਨ ਵਾਰ ਮਨਾਉਂਦੇ ਆ ਔਰ ਇਸੇ ਦਿਨ ਦੇ ਉੱਤੇ ਸਿੰਝ ਕਰਦੇ ਆ। ਮੇਰੀ ਬਾਬੇ ਨਾਨਕ ਅੱਗੇ ਬੇਨਤੀ ਹੈ, ਅਰਦਾਸ ਹੈ, ਇਸ ਪਿੰਡ ਦੇ ਉੱਤੇ ਬਾਬੇ ਨਾਨਕ ਦੀ ਅਪਾਰ ਕਿਰਪਾ ਬਣੀ ਰਵੇ। ਇਹ ਪਿੰਡ ਜਿਹੜਾ ਦਿਨ ਦੁਗਣੀ ਤੇ ਰਾਤ ਚੁਗਣੀ ਤਰੱਕੀ ਕਰੇ, ਇਹ ਮੇਰੀ ਕਾਮਨਾ ਹੈ। ਖਾਸ ਤੌਰ ਦੇ ਉੱਤੇ ਨੌਜਵਾਨਾਂ ਅੱਗੇ ਮੇਰੀ ਬੇਨਤੀ ਹੈ, ਪ੍ਰਾਰਥਨਾ ਹੈ, ਪੜ੍ਹਨਾ ਵੀ ਜ਼ਰੂਰੀ, ਖੇਡਣਾ ਵੀ ਜ਼ਰੂਰੀ ਔਰ ਆਪਣੇ ਆਪਣੇ ਮਾਂ ਪਿਓ ਦੀ ਸੇਵਾ ਕਰਨੀ ਅਤੀ ਜ਼ਰੂਰੀ। ਕੁਸ਼ਤੀ ਵੀ ਉਹ ਬੰਦੇ ਲੜ ਸਕਦੇ ਆ ਜਿਹੜੇ ਬੰਦੇ ਆਪਣੇ ਸਰੀਰ ਨੂੰ,
ਤੇ ਸਾਰੇ ਪਹਿਲਵਾਨਾਂ ਅੱਗੇ ਬੇਨਤੀ ਹੈ ਵੀ ਸਾਰੇ ਪਿੱਛੇ ਪਿੱਛੇ ਹਟ ਜਾਓ।
ਜਿਹੜੇ ਭਲਵਾਨ ਆਪਣੀ ਸਿਹਤ ਠੀਕ ਰੱਖਦੇ ਆ।
ਤੇ ਸਾਰੇ ਪਹਿਲਵਾਨ ਪਿੱਛੇ ਪਿੱਛੇ ਹਟ ਜਾਓ, ਜਿਹੜੇ ਬੰਦੇ ਇੱਥੇ ਪਰਚੀ ਵੰਡੇ ਕਿਤੇ ਉਹਦੇ ਕੋਲ ਨਹੀਂ ਆਓ। ਤੇ ਸਾਰੇ ਥੱਲੇ ਬੈਠ ਜਾਓ, ਬੇਨਤੀ ਹੈ ਸਾਰੇ ਅੱਗੇ ਵੀ ਪਿੱਛੇ ਪਿੱਛੇ ਹਟ ਜਾਓ।
ਤੇ ਮੇਰੀ ਸਾਰਿਆਂ ਅੱਗੇ ਬੇਨਤੀ ਹੈ, ਤੁਸੀਂ ਆਪਣੀ ਸਿਹਤ ਵੀ ਠੀਕ ਰੱਖਣੀ ਹੈ, ਸਰੀਰ ਵੀ ਠੀਕ ਰੱਖਣਾ ਤੇ ਸਿੰਝ ਵੀ ਘੁਲੋ, ਖੇਡਾਂ ਵੀ ਕਰੋ।
ਪੰਡਾਲ 'ਚ ਜਿੰਨੇ ਪਹਿਲਵਾਨ।
ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ? ਨਸ਼ੇ ਵੱਲ ਯੂਥ ਜਾ ਰਿਹਾ ਜਿਸ ਤਰ੍ਹਾਂ।
ਯੂਥ ਨੂੰ ਮੇਰੇ ਵੱਲੋਂ ਇਹੋ ਹੀ ਪ੍ਰਾਰਥਨਾ ਹੈ, ਅੱਛੇ ਕਰਮ ਕਰਨੇ ਚਾਹੀਦੇ ਆ, ਨਸ਼ਿਆਂ ਵਾਲੇ ਪਾਸੇ ਨਹੀਂ ਜਾਣਾ ਚਾਹੀਦਾ, ਪੜ੍ਹਨਾ ਚਾਹੀਦਾ, ਆਪਣੇ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ, ਵੱਡਿਆਂ ਦਾ ਮਾਣ ਸਤਿਕਾਰ ਕਰਨਾ ਚਾਹੀਦਾ। ਤੇ ਜਿਹੜੇ ਵੱਡਿਆਂ ਦਾ ਮਾਣ ਸਤਿਕਾਰ ਕਰਦੇ ਆ, ਹਮੇਸ਼ਾ ਉਹਨਾਂ ਦੀ ਬੁੱਧੀ ਵੀ ਠੀਕ ਰਹਿੰਦੀ ਹੈ। ਇਸ ਕਰਕੇ ਮੇਰੀ ਬੇਨਤੀ ਹੈ ਕਿ ਤਗੜੇ ਹੋ ਕੇ ਅੱਛਾ ਕਰਮ ਕਰਨਾ, ਮਾੜਾ ਕਰਮ ਕੋਈ ਨਹੀਂ ਕਰਨਾ। ਬਹੁਤ ਬਹੁਤ ਸਾਰਿਆਂ ਦਾ thanks ਹੈ। ਜੈ ਬਾਬਾ ਲੱਖ ਦਾਤਾ, ਜੈ ਬਾਬਾ।